ਇਲੈਕਸ਼ਨ ਤੇ ਜੇਤੂ ਕਰਾਰ ਹੋਏ ਜੇ, ਕੀ ਸੰਦੇਸ਼ ਦਿੰਦੇ ਇਲਾਕਾ ਨਿਵਾਸੀਆਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੰਦੇਸ਼ ਮੇਰਾ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਦੇ ਚਰਨਾਂ 'ਚ ਮੇਰਾ ਨਮਨ ਆ। ਮੈਂ ਹਾਲੀ ਕੋਈ ਪ੍ਰੋਗਰਾਮ ਐਸੇ ਨਹੀਂ ਕਰ ਰਿਹਾ ਕਿਉਂਕਿ ਸ਼ਹੀਦੀ ਦਿਹਾੜਿਆਂ ਕਰਕੇ ਮੇਰਾ ਇਹ ਪ੍ਰੋਗਰਾਮ ਕੁਛ ਨਹੀਂ ਮੈਂ ਕਰ ਸਕਦਾ। ਮੇਰੀ ਇਹ ਦਿਲੀ ਖਾਹਿਸ਼ ਆ। ਦੂਸਰੀ ਗੱਲ ਇਹ ਹੈ ਕਿ ਇਲਾਕਾ ਨਿਵਾਸੀ ਵਾਰਡ ਨੰਬਰ ਤੀਹ ਦੇ ਜਿੰਨੇ ਵੀ ਆ, ਮੇਰੇ ਸਿਰ ਮੱਥੇ ਦੇ ਆ, ਮੇਰੇ ਸਨਮਾਨਯੋਗ ਨੇ ਸਾਰੇ। ਮੈਂ ਉਹਨਾਂ ਕੋਲ ਆਵਾਂਗਾ, ਉਹਨਾਂ ਦੇ ਦੁੱਖ ਦਰਦ ਜਿਸ ਤਰ੍ਹਾਂ ਪਹਿਲਾਂ ਮੈਂ ਜਾਂਦਾ ਹੋਣਾ ਇਸ ਤਰ੍ਹਾਂ ਹੀ ਜਾਵਾਂਗਾ। ਸਾਰਿਆਂ ਨਾਲ ਵਿਚਰਾਂਗੇ ਜਿਸ ਤਰ੍ਹਾਂ ਅੱਗੇ ਵਿਚਰਦਾ ਸਾਂ।
ਜਿਸ
ਉਹਨਾਂ ਨੂੰ ਇਹ ਅਹਿਸਾਸ ਨਹੀਂ ਹੋਏਗਾ ਕਿ ਅਸੀਂ ਕੋਈ ਗਲਤ ਫੈਸਲਾ ਲਿਆ।
ਜਿਸ ਤਰ੍ਹਾਂ ਕਿ ਪਹਿਲੇ ਪਹਿਲੇ ਛੋੜ ਕੇ ਕੌਂਸਲਰ ਜਿਹੜੇ ਕੋਈ ਕੰਮ ਰਹਿ ਗਏ ਆ, ਉਹ ਤੁਸੀਂ ਕੋਈ ਕਿਹੜੇ
ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਮੈਨੂੰ ਪਤਾ ਵਾਟਰ ਸਪਲਾਈ, ਸੀਵਰੇਜ ਦਾ ਪਾਣੀ ਗੰਦਾ ਆਉਣਾ, ਪੀਣ ਵਾਲਾ ਪਾਣੀ, ਇਹ ਮੇਰੇ ਦਿਮਾਗ 'ਚ ਆ, ਮੇਰੇ ਨਿਗਾਹ 'ਚ ਆ। ਸਭ ਤੋਂ ਪਹਿਲਾਂ ਜਿਹੜੀਆਂ ਮਜ- ਜ਼ਰੂਰੀ ਆ ਨਾ ਸਹੂਲਤਾਂ ਵਾ, ਇਹ ਮੈਂ ਮੁਹੱਈਆ ਕਰਾਵਾਂਗਾ। ਪਾਣੀ ਪੂਣੀ ਦਾ ਜਿਹੜਾ ਮਸਲਾ ਹੱਲ ਕਰਾਵਾਂਗਾ।
ਇਲਾਕਿਆਂ ਦੇ ਵਿੱਚ ਕਚਰੇ ਦਾ ਤੁਸੀਂ ਖੁਦ ਦੇਖੇ ਹੋਣੇ ਆ, ਤੁਸੀਂ ਆਪ ਗਏ ਜੇ।
ਬਿਲਕੁਲ, ਬੜਾ ਬਹੁਤ ਕੂੜਾ ਪਿਆ ਵਾ। ਪਹਿਲ ਦੇ ਦਾ ਚੁੱਕਾਂਗੇ ਇਹ ਵੀ, ਕਿਸੇ ਨੂੰ ਕੋਈ ਕੂੜੇ ਦੀ ਸਮੱਸਿਆ ਨਹੀਂ ਰਹਿਣ ਦਿਆਂਗੇ। ਵੀ ਕਰਾਂਗੇ, ਮਹਾਰਾਜ ਮਿਹਰ ਕਰੇ, ਸੱਚੇ ਪਾਤਸ਼ਾਹ ਜੇ ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ ਬਖਸ਼ੀ ਆ ਇਲਾਕਾ ਨਿਵਾਸੀਆਂ ਨੇ, ਔਰ ਮੈਂ ਉਹ ਤਨ ਮਨ ਧਨ ਨਾਲ ਸਾਰਾ ਕੁਝ ਕਰਾਂਗਾ ਜੋ ਕਿ ਉਹਨਾਂ ਦੀ ਖਾਹਿਸ਼ ਆ।
ਹਾਂਜੀ।
ਜਿਹੜੇ ਜਿਹੜੇ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਮੈਂ ਕਰਦਾ, ਜਿਨ੍ਹਾਂ ਨਹੀਂ ਪਾਈਆਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਚਲੋ ਗਾਂਹ ਮੈਂ ਜੇ ਕੰਮ ਕਰਾਂਗਾ ਤਾਂ ਉਹ ਵੀ ਮੇਰੇ ਬਾਰੇ ਕੁਝ ਸੋਚਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।